ਆਉਣ ਵਾਲੇ ਸਮੇਂ ਦੇ ਵਿੱਚ 6 ਸਾਲ ਲਈ ਲੋਕਡਾਊਨ ਕੀ ਤੁਸੀਂ ਇਹ ਸੋਚ ਸਕਦੇ ਹੋ ਤੁਹਾਡੇ ਲਈ ਅੱਜ ਇਨਫੋਰਮੇਸ਼ਨ ਵੀਡੀਓ ਲੈ ਕੇ ਆਏ ਆ ਪਤਾ ਨਹੀਂ ਰੱਬ ਜਾਣਦਾ ਜੋ ਅੱਗੇ ਹੋਣਾ ਕੀ ਹੈ ਹੁਣ ਪਰ ਆਇਆ ਵੀਡੀਓ ਦੇਖਿਓ ਜਰੂਰ ਥੋੜੇ ਸਮੇਂ ਦੀ ਹੈ ਥੋੜਾ ਜਿਹਾ ਸਮਾਂ ਕੱਢ ਕੇ ਜਰੂਰ ਜਿਹੜੇ ਇਹਦੇ ਵਿੱਚ ਇਨਫੋਰਮੇਸ਼ਨ ਦੇ ਰਿਹਾ ਬਾਈ ਇਹ ਜਰੂਰ ਸੁਣ ਕੇ ਜਾਇਓ ਆ ਦੇਖੋ ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਬਲਵੋਸਤੀ ਬਲਵੋਸਤੀ ਮੈਂ ਤੁਹਾਨੂੰ ਇੱਕ ਬੇਨਤੀ ਕਰਨੀ ਸੀ ਬੇਨਤੀ ਇਹ ਕਰਨੀ ਸੀ ਇਕਤਾ ਕਰੇ ਲਵਾਉ ਨਲਕਾ ਇੱਕ ਲਿਆ ਕੇ ਰੱਖੋ ਸ਼ਕਾਂਤ ਦੋਸਤਾਂਕ ਛਿਲਾਜੀਤ ਇੱਕ ਆਟਾ ਪੀਸਣ ਵਾਸਤੇ ਕੋਈ ਤੁਹਾਡੇ ਕੋਲੇ ਜਿਗਾਰਡ ਹੋਣਾ ਚਾਹੀਦਾ ਕਿਉਂਕਿ ਕਣਕ ਤਾਂ ਹੁੰਦੀ ਆ ਆਪਣੇ ਬਿਜਲੀ ਸਰਕਟ ਨਹੀਂ ਚੱਲਣਾ ਜਨਰੇਟਰ ਵੀ ਨਹੀਂ ਚੱਲਣਾ ਰੇਡੀਓ ਜਨਰੇਟਰ ਸਭ ਡਾਊਨ ਖਤਮ ਕਿਉਂਕਿ ਉਹਨਾਂ ਨੇ ਸਰਕਟ ਹੀ ਖਤਮ ਕਰ ਦੇਣਾ ਇਹੇ ਜੀ ਪਾਵਰ ਆ ਠੀਕ ਦੂਜੀ ਚੀਜ਼ ਤੁਸੀਂ ਦੇਖਿਆ ਨਾ ਬਿਲ ਗੇਟਸ ਨੇ ਬਹੁਤ ਜ਼ਮੀਨਾਂ ਖਰੀਦੀਆਂ ਸਾਊਦੀ ਦੇ ਕਿੰਗ ਨੇ ਬਹੁਤ ਜ਼ਮੀਨਾਂ ਖਰੀਦੀਆਂ ਨੈਦਰਲੈਂਡ ਚ ਖਰੀਦੀਆਂ ਯੂਰਪ ਚ ਖਰੀਦੀਆਂ ਕਿਉਂ ਖਰੀਦੀਆਂ ਜ਼ਮੀਨਾਂ ਕਿਉਂ ਖਰੀਦੀਆਂ ਘੋੜੇ ਵੀ ਖਰੀਦ ਸਕਦੇ ਸੀ ਸ਼ੇਅਰ ਵੀ ਖਰੀਦ ਸਕਦੇ ਸੀ ਸੋਨਾ ਖਰੀਦ ਸਕਦੇ ਸੀ ਹੋਰ ਕੁਝ ਖਰੀਦ ਸਕਦੇ ਸੀ ਜ਼ਮੀਨ ਹੀ ਕਿਉਂ ਖਰੀਦੀ ਇਹ ਦੋ ਬੰਦਿਆਂ ਨੇ ਬਹੁਤ ਜ਼ਿਆਦੇ ਹੋਰ ਵੀ ਨੇ ਖਰੀਦੀਆਂ ਪਰ ਇਹਨਾਂ ਦੋਨੇ ਕਿਉਂ ਖਰੀਦੀਆਂ ਤੁਹਾਨੂੰ ਕੋਈ ਸਿਗਨਲ ਮਿਲਦਾ ਇਸ ਚੀਜ਼ ਤੋਂ ਬਿਲ ਗੇਟ ਸੀ ਇਸ ਟਾਈਮ ਰੋਕ ਚੈਲਡ ਦੇ ਸਾਰਾ ਇਹ ਜਿਹੜਾ ਬੈਂਕਰ ਦੇ ਗੇਮ ਕਮਾਉਣੀ ਨੰਬਰ 1 ਮੁਸਲਿਮ ਕੰਟਰੀਜ਼ ਨੂੰ ਅਨਸਟੇਬਲ ਕੀਤਾ ਜਾਊਗਾ ਮੁਸਲਿਮ ਪਾਪੂਲੇਸ਼ਨ ਬਹੁਤ ਜ਼ਿਆਦਾ ਖਤਮ ਕੀਤੀ ਜਾਊ। ਜੇ ਇਰਾਨ ਹੁਣ ਅਟੈਕ ਕਰ ਦਿੰਦਾ ਜਿਹੜਾ ਕਿ 99% ਡਨ ਆ ਤਾਂ ਥਰਡ ਵਰਲਡ ਵਾਰ ਸਟਾਰਟ ਆ ਤੇ 6 ਸਾਲ ਚੱਲਣੀ ਐ ਬਹੁਤ ਕਹਾਣ ਹੋਣਾ। ਇਹਦੇ ਵਿੱਚ ਬਚਣਗੇ ਕੌਣ? ਹੁਣ ਆ ਤੁਸੀਂ ਸੈੱਲ ਫੋਨ ਤਾਂ ਖਾ ਨਹੀਂ ਸਕਦੇ। ਖਾਣੀ ਤਾਂ ਰੋਟੀ ਐ ਨਾ। ਮਰਨ ਦੇ ਸਭ ਤੋਂ ਬਾਅਦ ਸ਼ਹਿਰਾਂ ਵਾਲੇ ਭੁੱਖੇ, ਅਰਾਜਕਤਾ ਫੈਲੂਗੀ। ਜਿਵੇਂ ਬੰਗਲਾਦੇਸ਼, ਸ਼੍ਰੀਲੰਕਾ 'ਚ ਹੋਈ ਜਾਂਦਾ ਇਹ ਸਾਰੇ ਹੋਊਗਾ। ਸ਼ੀਅਰ ਮਾਰਕੀਟ ਵੇਚ ਲੋ ਕ੍ਰਿਪਟੋ ਵੇਖ ਲੋ ਸਭ ਗਈਆਂ ਥੱਲੇ USDT ਖਰੀਦ ਕੇ ਰੱਖੋ ਤੁਹਾਨੂੰ ਅੱਜ ਲਿਖ ਕੇ ਦਿੰਨਾ ਹੈ ਅੱਜ ਤੋਂ 4-5 ਮਹੀਨਿਆਂ ਨੂੰ ਯਾਦ ਕਰੋਗੇ ਮੈਂ ਪਿਛਲੇ ਨਵੰਬਰ ਚ ਦੱਸਦਾ ਸੀ ਅਫਗਾਨਿਸਤਾਨ ਚੋਂ ਯੂਐਸ ਨਿਕਲਿਆ ਜਾਣ ਕੇ ਬੁੱਝ ਕੇ ਡਰਾਮਾ ਕਰਕੇ ਕਿਉਂ ਲੱਗ ਗਿਆ ਅਫਗਾਨ ਜਿਲਕਿੱਤੇ ਗਦਾਵਰ ਤੇ ਕਹਿੰਦੀ ਸਾਡਾ ਕਿਉਂਕਿ ਪਾਕਿਸਤਾਨ ਲੜਾਈ ਹੁਣ ਹੋਣੀ ਆ ਅਮਰੀਕਾ ਹੈਲਪ ਕਰੂਗਾ ਆਊਗਾ ਨਹੀਂ ਵਿਚਾਲੇ ਇਹਨਾਂ ਦੇ ਸਾਰੇ ਪਰਮਾਨੂ ਪਰਮੂਲ ਜੇ ਲੈ ਕੇ ਇਹਦੇ ਪਹਿਲਾਂ ਦੋ ਟੋਟੇ ਪਾਕਿਸਤਾਨ ਤੇ ਬੰਗਲਾਦੇਸ਼ ਦੇ ਕੋਲ ਦੀ ਨਾਲ ਪਹਿਲਾਂ ਬੰਗਲਾਦੇਸ਼ ਆਉਦੂ ਬਾਰੀ ਗਾਂ ਪਾਕਿਸਤਾਨ ਦੀ ਫੇਰੀ ਬੇਨਤੀ ਆ ਤੁਹਾਨੂੰ ਜਿਹੜੇ ਕਹਿੰਦੇ ਨੇ 2.5 ਏਕੜ ਜ਼ਮੀਨ ਹੈ ਜੀ 1 ਏਕੜ ਜ਼ਮੀਨਾਂ ਵੀਰੇ ਤੁਹਾਡੇ ਕੋਲੇ ਤੁਹਾਨੂੰ ਪਤਾ ਹੀ ਨਹੀਂ ਕੀ ਚੀਜ਼ ਹੈ ਜੇ ਪਾਣੀ ਦਾ ਜਗੜ ਹੈ ਕਿਉਂ ਅਬ ਦੀ ਗਾ ਕੇ ਤਾਂ ਖਾ ਲਾਂਗੇ ਅਸੀਂ ਖੇਤੀ ਕਰਦੇ ਆ ਭੱਗ ਦੀ ਬਲੂ ਬੇਰੀ ਦੀ ਅਸੀਂ ਫਾਰਮ ਨਹੀਂ ਵੇਚੇ ਵੇਚ ਨਹੀਂ ਰਹੇ ਲੋਕਾਂ ਨੇ ਹੋਟਲ ਲੈ ਲੇ ਹੋਰ ਕੁਝ ਲੈ ਲਿਆ ਵੀਰੇ ਸਭ ਤੋਂ ਪਹਿਲਾਂ ਬਰਬਾਦ ਹੋਣ ਵਾਲਿਆ ਚਾਟਕਿੰਗ ਦੂਜੀ ਕੰਸਟ੍ਰਕਸ਼ਨ ਹੋਟਲ 에어ਲਾਈਨ ਇੰਡਸਟਰੀ ਸਭ ਕਲਾਪਸ ਹੋਊਗੀ ਗਰੋਸਰੀ ਤੋਂ ਬਿਨਾ ਫੂਡ ਲਗਜ਼ਰੀ ਸਾਰੀ ਕਲਾਪਸ ਹੋ ਜੂਗੀ ਮੇਕਅਪ ਮੂਵ ਕੈਪਸੂਲਾ ਸਭ ਕਿਉਂਕਿ ਲਾਕਡਾਊਨ ਨਹੀਂ ਖੁੱਲਣਾ 6 ਸਾਲ ਜੇ ਤੁਸੀਂ ਕਰੋਗੇ ਕਿ ਕਦੇ-ਕਦੇ ਬੰਬ ਡਿੱਗਿਆ ਕਦੇ-ਕਦੇ ਲੱਗਿਆ ਜਿਹੜੇ ਵੀ ਕੰਟਰੀਆਂ ਚੱਲੂਗੀ ਜੇ ਉਹਨਾਂ ਚ ਚੱਲੂਗੀ ਇਕਨੋਮੀਆਂ ਦੂਜੀਆਂ ਨੇ ਵੀ ਖਤਮ ਹੋਣਗੀਆਂ ਕਿਉਂਕਿ ਉੱਥੋਂ ਵਪਾਰ ਖਤਮ ਹੋ ਜਾਊਗਾ ਹੁਣ ਮੰਨ ਕੇ ਚੱਲੋ ਚਾਈਨਾ ਨਾਲ ਲੜਾਈ ਲੱਗੀ ਇੰਡੀਆ ਦੀ ਚਾਈਨਾ ਲੜ ਰਿਹਾ ਸਾਰੇ ਬੰਬ ਡਿੱਗ ਰਹੇ ਨੇ ਚਾਈਨਾ ਹੁਣ ਵਪਾਰ ਕਰੂਗਾ ਕਿ ਬੰਬਾਂ ਨੂੰ ਸੰਭਾਲੂਗਾ ਤੂੰ ਬੇੰਤੀ ਐ ਅੱਖਾਂ ਖੋਲੋ ਥੋੜੀਆਂ ਜੀਆਂ ਤੁਸੀਂ ਕਹਿਤਾ ਦਿਨੇ ਬਾਈ ਜੀ ਨੌਲੇਜ ਨੌਲੇਜ ਮੈਂ ਨੌਲੇਜ ਨੂੰ ਕੀ ਚੱਟਣਾ ਜੇ ਤੁਸੀਂ ਫੋਲੋ ਹੀ ਨਹੀਂ ਕਰੋਗੇ ਐਵੇਂ ਝੂਫਾ ਵਾਲੀਆਂ ਨਾ ਬਾਲੀਆਂ ਵੇਖਿਆ ਕਰੋ ਤੂੰ ਹੀ ਸਿੱਟੀ ਜਾਈਂਦਾ ਲੋਕਾਂ ਨੂੰ ਬਚਾਉਣ ਨੂੰ ਵੀਰ ਬਣ ਕੇ ਇੱਕ ਤੁਹਾਡੇ ਕੋਲੇ ਅੰਡਰਗਰਾਉਂਡ ਬੰਕਰ ਵਾਂਗੂ ਹੋਣਾ ਚਾਹੀਦਾ ਜਿਹਦੀ 6 ਫੁੱਟ ਪਰਤ ਹੋਵੇ ਇੱਕ ਕੰਗਰਾ ਜ਼ਰੂਰ ਆ ਵੇਖਿਆ ਨਾ ਕੰਟੇਨਰ ਆਇਆ ਅੱਜ ਅਸੀਂ ਬੀਬੀ ਪਲਾਂਟ ਤੇ ਦੂਜੇ ਦੀ ਵਧਾਤੀ ਆ ਕਿਉਂਕਿ 6 ਰਾ ਜਿਹੜਾ 2 35 ਤੋਂ ਸਿੱਧਾ 21:20 ਤੇ ਵੱਜਿਆ ਇਹ ਹੁੰਦਾ ਸਮੇਂ ਦੇ ਨਾਲ ਚੱਲੋ ਹੁਣ ਜਿਹਦੇ ਕੋਲੇ ਪਾਣੀ ਭੋਜਨ ਤੇ ਮੈਡੀਸਨ ਆ ਉਹ ਰਾਜਾ ਹੋਊਗਾ ਆਉਣ ਵਾਲੇ ਭਵਿੱਖ 'ਚ 5 6 7 10 15 ਸਾਲ ਇਹ ਭੰਗ ਤੁਹਾਡੇ ਇੰਡੀਆ ਦੇ ਵਿੱਚ ਥਾਂ ਥਾਂ ਤੇ ਡਿਸਪੈਸਰੀ ਖੁੱਲ ਜਾਣੀਆਂ ਹੋ ਗਿਆ ਐਗਰੀਮੈਂਟ ਤੇ ਆਜੂਗਾ ਲੋਕ ਸਭਾ 'ਚ ਮਤਾ ਦੇਖ ਲਿਓ ਕੈਨੇਡੀਅਨ ਕੰਪਨੀ ਨਾਲ ਇੰਡੀਅਨ ਗਵਰਨਮੈਂਟ ਕਦੋਂ ਦੀ ਜੰਮੂ ਕਸ਼ਮੀਰ 'ਚ ਪ੍ਰੋਜੈਕਟ ਲਾਈ ਹੋਈ ਆ ਮੈਂ ਫੋਟੋ ਪਾ ਦੂੰਗਾ ਤੁਹਾਨੂੰ ਭੰਗ ਦਾ ਕਿਉਂ ਆਪਾਂ ਨੂੰ ਇਹ ਤੇ ਲਿਆਉਣਾ ਅਫੀਮ ਸਾਰੀ ਫੌਜਾਂ ਲਈ ਜਾਊਗੀ ਪਾਂਦੀ ਗੁਣਾ ਅਫੀਮ ਪੈਦਾ ਕਰਨ ਦੀ ਸ਼ਰਤ ਤੇ ਅਫਗਾਨਿਸਤਾਨ ਚੋਂ ਯੂਐਸ ਨਿਕਲਿਆ ਜਿਹੜਾ ਮਰੀਪੁਰ ਦੱਬਿਆ ਜਾ ਰਿਹਾ ਅਨਾਰ ਪਟੇਲ ਵੱਲੋਂ ਕਿਉਂ ਉੱਥੇ ਬਹੁਤ ਵਧੀਆ ਕਿਸਮ ਦੀ ਅਫੀਮ ਪੈਦਾ ਹੁੰਦੀ ਆ ਗੋਦਰੇਜ ਨੂੰ ਕਿਉਂ ਠੇਕਾ ਦੇਦਾ ਅਫੀਮ ਪ੍ਰੋਸੈਸ ਕਰਨ ਦਾ ਤੁਹਾਡੇ ਐਪੀ ਦੀ 50000 ਨਵੇਂ ਲਾਇਸੈਂਸ ਕਿਉਂ ਦੇਤੇ ਕਦੇ ਸੋਚਿਆ ਨਹੀਂ ਸੋਚਦੇ ਮੋਰਫੀਨ ਚਾਹੀਦੀ ਆ ਕੋਡਿਨ ਮੋਰਫੀਨ ਫੌਜਾਂ ਨੂੰ ਚਾਹੀਦੀ ਆ ਹੁਣ ਆਪਾਂ ਨੂੰ ਨਹੀਂ ਮਿਲਣੀ ਮੇਰੀ ਸਰਜਰੀ ਹੋਈ ਸੀ ਮੈਨੂੰ ਨਹੀਂ ਦਿੱਤੀ ਉਹ ਵਾਰ ਫਿਰ ਕੋਰਡੀ ਨੇ ਮੈਨੂੰ ਭੰਗ ਦਾ ਤੇਲ ਦਿੱਤਾ ਅੱਖਾਂ ਖੋਲ ਲਓ ਅੱਛਾ ਕੋਈ ਬਾਹਲਾ ਸਮਾਂ ਨਹੀਂ ਹੈ ਤੁਹਾਡੇ ਆਪਣੇ ਕੋਲ 4 ਤੋਂ 5 ਮਹੀਨੇ ਬਸ ਨਵੰਬਰ ਕੋ ਸਟਾਰਟ ਆ ਪੂਰੀ ਫੁੱਲ ਸਪੀਡ ਤੇ ਆਪਾਂ ਬੈਠਿਆ ਵੇਸੜੇ ਹੋਏ ਆ ਨਹੀਂ ਜੀ ਆਉ ਨਹੀਂ ਜੀ ਕੱਲ ਰੋਟੀ ਨਹੀਂ ਮਿਲਣੀ ਭਾਈ ਲੈ ਕੇ ਲੈ ਲੋ ਮੈਨੂੰ ਆਵੇ ਇੱਕ ਦਿਨ ਕਰਦੇ ਉਹ ਫਲਾਨਾ ਆਇਆ ਕਰਦੀ ਫਰ ਮੈਂ ਤਾਂ ਘਰੀਆਂ ਉਸ ਬਣਾ ਦੋ ਪੌਲੀ ਹਾਊਸ ਵੇਚਣਾ ਕੋਈ ਨਹੀਂ ਕਿਉਂ ਗ੍ਰੀਨ ਹਾਊਸ ਪੋਲੀਓ ਚ ਹਰ ਕੁਝ ਪੈਦਾ ਹੋ ਜਾਂਦਾ ਅਸੀਂ ਤਾਂ 20 ਅੱਛਾ 20 ਰੱਖੋ ਆਪਦੇ ਘਰੇ ਤੁਹਾਡੇ 20 ਹੋਣੇ ਚਾਹੀਦੇ ਆਪਦੇ 20 ਕਣਕ ਹੈ ਕੋਈ ਸਬਜ਼ੀਆਂ ਨੇ ਵੀਰ 20 ਰੱਖੋ ਘਰੇ ਹੋਰ ਨਹੀਂ ਤਾਂ ਘਰੇ ਛੱਤਾਂ ਤੇ ਮਿੱਟੀ ਪਾ ਲਓ ਛੱਤਾਂ ਦੇ ਉੱਤੇ ਬਣਾ ਕੇ ਨਾ ਤੁਹਾਡਾ ਜੰਗਲਾ 2 ਫੁੱਟ 3 ਫੁੱਟ ਮਿੱਟੀ ਪਾ ਲਓ ਚਾਹਨਾ ਜਾ ਕੇ ਦੇਖੋ ਛੱਤਾਂ ਤੇ ਖੇਤੀ ਕਰਨ ਲੱਗ ਗਿਆ ਜਿਨ੍ਹਾਂ ਕੋਲੇ ਨਹੀਂ ਜ਼ਮੀਨ ਹੈਗੀ ਕਿਉਂ ਲੱਗ ਗਿਆ ਕਰਨ ਹਲੇ ਸਾਲੀ ਹੋਣ ਨਾਲ ਕਰਨ ਦੂਸਰੇ ਛੱਤਾਂ ਨੀਲੀਆਂ ਕਰਨ ਲੱਗ ਗਏ ਕਿਉਂਕਿ ਨੀਲੇ ਰੰਗ ਤੇ ਰੇਜ਼ ਦਾ ਬਹੁਤ ਘੱਟ ਅਸਰ ਹੁੰਦਾ ਤੁਸੀਂ ਦੇਖ ਲਿਓ ਆਪਾਂ ਨੂੰ ਗੁਰੂ ਗਬੇਰ ਸਿੰਘ ਜੀ ਜਾਣੇ ਨੀਲਾ ਰੰਗ ਉਦਾਂ ਹੀ ਨਹੀਂ ਦਿੰਦਾ ਤੁਸੀਂ ਕੋਈ ਲੈ ਲਿਓ ਆਪਣੀ ਉਹ ਜਿਹੜੀ ਹੁੰਦੀ ਆ ਇਹ ਰੇਜ਼ ਜੀ ਅੱਗ ਲਾਉਣ ਵਾਲੀ ਤੁਸੀਂ ਲਾਲ ਕੱਪੜਾ ਰੱਖ ਲਿਓ ਪੀਲਾ ਰੱਖ ਲਿਓ ਇੱਕ ਨੀਲਾ ਰੱਖ ਲਿਓ ਦੋਨਾਂ ਦੇ ਉਹ ਜਿਹੜਾ ਲੈਂਜ ਹੁੰਦਾ ਉਹਦੇ ਨਾਲੇ ਕਰਕੇ ਵੇਖੋ ਵੀ ਨੀਲੇ ਰੰਗ ਕਿੰਨੀ ਛਿੱਤੀ ਅੱਗ ਲੱਗਦੀ ਉਹਨੂੰ ਕਿੰਨੀ ਛਿੱਤੀ ਨਹੀਂ ਲੱਗ। ਦੇਖਿਓ ਇਹ ਕੀ ਨੀਲੀਆਂ ਛੱਤਾਂ ਅਸੀਂ ਖੱਤਾਂ ਦੇ ਦਿੱਤੇ ਨੇ ਆਰਡਰ ਬਲੂ ਕਲਰ ਵਾਸਤੇ ਆ ਹਫਤੇ ਨੂੰ ਅਗਲੇ ਨੂੰ ਹੋਣੀਆਂ ਚੇਜ ਹੋ ਜਾਣਗੀਆਂ ਚਾਈਨਾ ਜਾ ਕੇ ਸਟੀਆਂ ਹੀ ਵੇਖ ਲੋ ਨੀਲੇ ਕਿਉਂ ਹੋਣ ਲੱਗ ਗੀਆਂ ਇਸ ਹੱਥ ਆਪਾਂ ਨੂੰ ਨੀਲਾ ਰੰਗ ਇਸੇ ਲਈ ਬਖਸ਼ਿਆ ਗਿਆ ਉਹ ਬਹੁਤ ਜਿਹੜੇ ਕਹਿੰਦੇ ਨੇ ਨਾ ਕਲਾ ਕਿਵੇਂ ਵਰਤਦੀ ਹੈ ਮਖੌਲ ਕਰਦੇ ਤੁਸੀਂ ਆਜੋ ਤੁਹਾਨੂੰ ਦਿਖਾ ਦਿਆਂਗੇ ਕਲਾ ਵਰਤਦੀ ਤੁਹਾਨੂੰ ਲਾਈਵ ਦਿਖਾ ਦਿਆਂਗੇ ਨਾਲ ਮੈਂ ਡਾਕਟਰ ਪਿਆਰਾ ਲਾਲ ਗਰਗਨੂ ਤੇ ਅਮੀਰ ਸਿੰਘ ਨੂੰ ਮਿਲਣ ਦੀ ਇੱਛਾ ਜ਼ਾਹਰ ਕੀਤੀ ਸੀ ਦੂਜੇ ਦਿਨ ਦੇਖਿਆ ਤੇ ਉੱਥੇ ਗੜੇ ਠੀਕ ਹੈ ਕਿ ਨਹੀਂ ਇਹ ਹੁੰਦੀ ਹੈ ਕਲਾ ਵਰਤ ਤੋ ਇੰਨੀਆਂ ਕਬੀਨਤੀਆਂ ਨੇ ਵੀਰ ਬਣ ਕੇ ਅੱਖਾਂ ਖੋਲੋ ਸ਼ੇਅਰ ਮਾਰਕੀਟ ਤੋਂ ਤਾਂ ਬਾਹਰ ਨਿਕਲ ਜਾਓ ਖਰੀਦਣਾ ਤਾਂ ਸੋਨਾ ਖਰੀਦ ਲਓ ਚਾਂਦੀ ਖਰੀਦ ਲਓ ਕਿਉਂਕਿ ਉਸੇ ਨਾਲ ਹੀ ਰੋਟੀ ਮਿਲਣੀ ਆ ਵੇਚ ਕੇ ਉਹਨੂੰ ਯੂਐਸਡੀਟੀ ਖਰੀਦ ਲਓ ਦੱਸ ਦਿਓ ਹੈਲਪ ਕਰਾਂਗੇ ਜਿਨੂੰ ਜਿੰਨੀ ਚਾਹੀਦੀ ਹੈ ਵਾਲਟ ਬਣਾਉਣਾ ਪੈਂਦਾ ਯੂਐਸਡੀਟੀ ਖਰੀਦਿਆ ਜਾਂਦਾ ਮੈਨੂੰ ਲੱਗਦਾ 60 70 ਰੁਪਏ ਤੇ ਚੱਲ ਰਿਹਾ ਅੱਜ ਕੈਨੇਡਾ ਜਿੱਥਾ ਇੰਡੀਆ ਜਿੱਥਾ ਮਹਿੰਗਾ ਹੋਊਗਾ ਸਾਡੇ ਇੱਥੇ 60 ਰੁਪਏ ਨੂੰ ਮਿਲ ਜਾਂਦਾ ਯੂਐਸਡੀਟੀ ਖਰੀਦੋ ਵੀਰ ਤੇ ਆਪਦੇ ਬੱਚਿਆਂ ਨੂੰ ਜੇ ਬਚਾਉਣਾ ਚਾਹੁੰਦੇ ਹੋ ਨਈ ਜਮੀਨ ਹੈਗੀ ਛੱਤ ਤੇ ਮਿੱਟੀ ਦਾ ਇੰਤਜ਼ਾਮ ਰੱਖੋ ਕੋਈ ਗ੍ਰੀਨ ਹਾਊਸ ਦਾ ਇੰਤਜ਼ਾਮ ਰੱਖੋ ਆਈ ਬਰਬਾਦੀ ਆ ਗਈ ਟਰਕਿੰਗ ਕੰਪਨੀ ਵਾਲੇ ਨੂੰ ਪੁੱਛ ਲਓ ਕਿ ਕੈਨੇਡਾ ਚ ਵੀ ਕਿਵੇਂ ਐ ਬਾਈ ਕੀਵੇਂ ਕੀ ਹਿਸਾਬ ਕਿਤਾਬ ਹੈ ਹੈਂਡ ਟੂ ਮਾਉਥ ਚੱਲ ਰਹੇ ਨੇ ਸਾਰੇ ਚਾਹੇ ਕੋਈ ਵੱਡਾ ਹੈ ਚਾਹੇ ਕੋਈ ਛੋਟਾ ਹੈ ਸੱਤ ਸੱਤ 10-10 ਦਿਨ ਘਰੇ ਬੈਠੇ ਰਹਿੰਦੇ ਨੇ 2 ਦਿਨ ਟਰੱਕ ਦਾ ਕੰਮ ਮਿਲਦਾ ਆ ਸਟੂਡੈਂਟ ਉਹਦੇ ਪੁੱਛ ਲਓ ਬਸ ਮੈਨੂੰ ਰੋਜ਼ 3-4 ਫੋਨ ਆਉਂਦੇ ਨੇ ਬਾਈ ਜੀ ਕੰਮ ਨਹੀਂ ਕੰਮ ਨਹੀਂ ਕੰਮ ਹੁਣ ਮੈਂ ਸਾਰਿਆਂ ਨੂੰ ਤਾਂ ਭਰਾਵਾ ਦੇ ਨਹੀਂ ਸਕਦਾ ਜਿੰਨੀ ਕਰ ਸਕਦਾ ਮਦਦ ਕਰੀ ਹੂੰ ਮੇਰੀ ਨਾ ਜ਼ਿੰਦਗੀ ਦੇਖੀ ਜਾਇਆ ਕਰੋ ਮੈਂ ਤਾਂ 20 ਕੁਛ ਕਰਦਾ ਆਪਣੀ ਜ਼ਿੰਦਗੀ ਚ 20 ਉਹ 20 ਦੇ ਦਿਲ ਟੁੱਟਦੇ ਨੇ 20 ਦੇ ਸਿਰ ਟੁੱਟਦੇ ਨੇ ਇੱਥੇ ਐ ਡੜੇ ਖਾਪੇ ਨੇ ਆ ਆਹ ਨਾ ਉਹਦਾ ਫਰੋਇਪੁਰ ਸੈਂਟਰਲ ਮੈਂ ਕੱਲ ਪਾਇਆ ਸੀ ਐਫਸੀ ਇੱਥੋਂ ਲੈ ਕੇ ਤੇ ਇੱਥੇ ਤੱਕ ਆ ਟਾਂਕੇ 37 ਪਾੜੇ ਵੀ ਬਹੁਤ ਪੜਵਾਏ ਵੀ ਬਹੁਤ ਆਉਂਦਾ ਆਉਂਦਾ ਨਾ ਗਣ ਇਹ ਐ ਸੋ ਬੀ ਐਨਟੀਆ ਸਮੇਂ ਦੇ ਨਾਲ ਹੋ ਜੋ ਨਿਊ ਸੁਣੋ ਪਛਾਣੋ ਹੋ ਕੀ ਰਿਹਾ ਦੁਨੀਆ ਤੇ ਕੀ ਚੱਕਰ ਪੈ ਰਿਹਾ ਇਹੇ ਸ਼ੇਖ ਅਸ਼ੀਨਾ ਨੂੰ ਲੋਕਾਂ ਨੇ ਪਲਕਾਂ ਦੇ ਬਿਠਾਇਆ ਸੀ ਜਦੋਂ ਇਹਦੇ ਪਿਓ ਦੀ ਮੌਤ ਤੋਂ ਬਾਅਦ ਇਹ ਆਈ ਬਹੁਤ ਵਧੀਆ ਕੰਮ ਕੀਤਾ ਇਸ ਲੇਡੀ ਨੇ ਬੰਗਲਾਦੇਸ਼ ਨੂੰ ਖੜਾ ਕਰਨ ਵਾਲੀ ਇਹ ਲੇਡੀ ਆ ਤੁਸੀਂ ਇਹ ਦੇਖ ਲਓ ਵੀ ਟੋਟਲ ਕ ਜਿਹੜੀ ਹੁੰਦੀ ਹੈ ਜੀਡੀਪੀ ਕੈਪੀਟਲ ਆ 7 ਆ ਇਹਨਾਂ ਦੀ ਰਹੀ ਪੂਰੀ ਐਨ ਸਟੇਬਲ 7 ਤੇ ਤਕਰੀਬਨ ਇਹਨੇ 15-20 ਕਰੋੜ ਲੋਕਾਂ ਨੂੰ ਰੁਜ਼ਗਾਰ ਦਿੱਤਾ ਵਧੀਆ ਪ੍ਰੋਜੈਕਟ ਲਾਏ ਪਰ ਕਿਹਦੇ ਇਸ਼ਾਰੇ ਤੇ ਹੋ ਰਿਹਾ ਹੈ ਇਹ ਅਮਰੀਕਾ ਦੇ ਇਸ਼ਾਰੇ ਤੇ ਹੋ ਰਿਹਾ ਜਿਉਂ ਜਿਉਂ ਮੋਦੀ ਰਸ਼ੀਆ ਵੱਲ ਨੂੰ ਝੁਕੂਗਾ ਅਮਰੀਕਾ ਪਾਕਿਸਤਾਨ ਤੇ ਬੰਗਲਾਦੇਸ਼ ਤੇ ਉਡੂਗਾ ਸਾਊਥ ਇੰਡੀਆ ਵੀ ਤੋੜੂਗਾ ਫਿਰ ਆਪਣੀ ਵੀ ਵਾਰੀ ਆਪਾਂ ਵੀ ਹੱਕ ਮਿਲ ਸਕਦਾ ਪਰ ਹਲੇ ਨਹੀਂ ਆਪਦੇ ਲੀਡਰ ਲੀਡਰ ਕਿਹੜੇ ਨੇ ਮੂਰੇ ਠੀਕ ਹੈ ਨੌਲੇਜ ਵਾਲੇ ਜਿਹੜੇ ਡਿਬੇਟ ਭਾਈ ਅਮਰਤਪਾਲ ਸਿੰਘ ਵਰਗੇ ਵਧੀਆ ਮੁੰਡੇ ਇਹੋ ਜਿਹੇ ਲੀਡਰ ਚਾਹੀਦੇ ਨੇ ਜੁਐਨਈ ਤੇ ਬੋਲਣ ਜਿਹੜੇ ਜਾ ਕੇ ਠੀਕ ਹੈ ਜੀ ਇੰਨੀਆਂ ਗੱਲਾਂ ਬੇਨਤੀਆਂ ਬਹੁਤ ਬਹੁਤ ਧੰਨਵਾਦ